ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਪੰਜਾਬ ਨਿਊਜ਼ ਬੁਲਟਨ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰ ਲੈਂਦੇ ਹਾਂ ਇਸ ਵੇਲੇ ਦੇ ਹੈਡਲਾਈਨਸ ਵੱਲ। PM Modi ਦੀ ਅੱਤਵਾਦੀਆਂ ਨੂੰ ਚੇਤਾਵਨੀ, ਕਿਹਾ ਮਿੱਟੀ 'ਚ ਮਿਲਾਉਣ ਦਾ ਵਕਤ ਆ ਗਿਆ ਹੈ। ਪਹਿਲਗਾਮ ਹਮਲੇ ਦੇ ਸ਼ਹੀਦ ਵਿਨੈ ਨਰਵਾਲ ਦੇ ਪਿਤਾ ਦਾ ਛਲਕਿਆ ਦਰਦ, ਕਿਹਾ ਮੇਰੀ ਨੂੰਹ ਨੇ ਸਭ ਤੋਂ ਵੱਧ ਦੁੱਖ ਝੱਲਿਆ ਹੈ, ਸਰਕਾਰ ਤੇ ਜਤਾਇਆ ਭਰੋਸਾ। ਚੰਡੀਗੜ੍ਹ ਵਿਖੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ press conference, Attari integrated check post ਨੂੰ ਬੰਦ ਕਰਨ ਤੇ ਦਿੱਤਾ ਬਿਆਨ। ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਐਲਾਨ, ਹੁਣ ਪੰਜਾਬ ਦੇ ਸਰਪੰਚਾਂ ਨੂੰ ਮਿਲੇਗੀ 2000 ਰੁਪਏ ਤਨਖਾਹ, ਪਹਿਲਾਂ ਸਰਪੰਚਾਂ ਨੂੰ ਦਿੱਤੇ ਜਾਂਦੇ ਸਨ 1200 ਰੁਪਏ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਬਿਹਾਰ ਦੀ ਧਰਤੀ ਤੋਂ ਪਾਕਿਸਤਾਨ ਨੂੰ ਸਖਤ ਸੰਦੇਸ਼ ਦਿੱਤਾ ਹੈ। ਮਧੂਬਨੀ ਵਿੱਚ ਇੱਕ ਜਨਤਕ ਰੈਲੀ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਅੱਤਵਾਦੀਆਂ ਨੂੰ ਉਹਨਾਂ ਦੀ ਸੋਚ ਤੋਂ ਵੱਡੀ ਸਜ਼ਾ ਮਿਲੇਗੀ, ਉਹਨਾਂ ਨੂੰ ਮਿੱਟੀ ਵਿੱਚ ਮਿਲਾਉਣ ਦਾ ਸਮਾਂ ਆ ਗਿਆ ਹੈ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਅੱਤਵਾਦੀਆਂ ਨੇ 22 ਅਪ੍ਰੈਲ ਨੂੰ ਬੇਕਸੂਰ ਅਤੇ ਨਿਹੱਥੇ ਲੋਕਾਂ ਨੂੰ ਬੇਰਹਿਮੀ ਨਾਲ ਮਾਰਿਆ ਹੈ। ਪੂਰਾ ਦੇਸ਼ ਦੁਖੀ ਹੈ, ਪੂਰਾ ਦੇਸ਼ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਦੇ ਨਾਲ ਖੜਾ ਹੈ। ਜ਼ਖਮੀਆਂ ਦਾ ਇਲਾਜ ਚੱਲ ਰਿਹਾ ਹੈ, ਸਰਕਾਰ ਉਹਨਾਂ ਦਾ ਪੂਰਾ ਧਿਆਨ ਰੱਖੇਗੀ।
ਪਹਿਲਗਾਮ ਹਮਲੇ ਤੇ ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਅੱਤਵਾਦ ਨਾਲ ਭਾਰਤ ਦੀ ਆਤਮਾ ਕਦੇ ਵੀ ਨਹੀਂ ਟੁੱਟੇਗੀ। ਅੱਤਵਾਦੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਹਰ ਉਹ ਵਿਅਕਤੀ ਜੋ ਮਨੁੱਖਤਾ ਵਿੱਚ ਵਿਸ਼ਵਾਸ ਰੱਖਦਾ ਹੈ, ਸਾਡੇ ਨਾਲ ਹੈ। ਮੈਂ ਵੱਖ-ਵੱਖ ਦੇਸ਼ਾਂ ਦੇ ਲੋਕਾਂ ਅਤੇ ਉਹਨਾਂ ਦੇ ਨੇਤਾਵਾਂ ਦਾ ਧੰਨਵਾਦ ਕਰਦਾ ਹਾਂ ਜੋ ਇਸ ਮੁਸ਼ਕਿਲ ਸਮੇਂ ਵਿੱਚ ਸਾਡੇ ਨਾਲ ਖੜੇ ਨੇ।
मैं बहुत स्पष्ट शब्दों में कहना चाहता हूं, जिन्होंने ये हमला किया है उन आतंकियों को और इस हमले की साजिश रचने वालों को उनकी कल्पना से भी बड़ी सजा मिलेगी, सजा मिलकर के रहेगी। अब आतंकियों की बची खुची जमीन को भी मिट्टी में मिलाने का समय आ गया है। 140 करोड़ भारतीयों की इच्छा शक्ति अब आतंक के आकाओं की कमर तोड़ कर रहेगी।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਖਤ ਸ਼ਬਦਾਂ ਵਿੱਚ ਕਿਹਾ ਹੈ ਕਿ ਅੱਤਵਾਦੀਆਂ ਨੂੰ ਮਿੱਟੀ ਵਿੱਚ ਮਿਲਾਉਣ ਦਾ ਸਮਾਂ ਆ ਗਿਆ ਹੈ। 140 ਕਰੋੜ ਭਾਰਤੀਆਂ ਦੀ ਇੱਛਾ ਸ਼ਕਤੀ ਅੱਤਵਾਦੀਆਂ ਦੀ ਕਮਰ ਤੋੜ ਦੇਵੇਗੀ। ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਅੱਤਵਾਦੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਨਿਆਂ ਯਕੀਨੀ ਬਣਾਉਣ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾਵੇਗੀ। ਪੂਰਾ ਦੇਸ਼ ਇਸ ਸੰਕਲਪ ਤੇ ਦ੍ਰਿੜ ਹੈ। ਭਾਰਤ ਹਰ ਅੱਤਵਾਦੀ, ਉਸ ਦੇ ਆਕਾਵਾਂ ਅਤੇ ਉਸ ਦੇ ਸਮਰਥਕਾਂ ਦੀ ਪਛਾਣ ਕਰੇਗਾ, ਉਹਨਾਂ ਦਾ ਪਤਾ ਲਗਾਏਗਾ ਅਤੇ ਸਜ਼ਾ ਦੇਵੇਗਾ।
ਪਹਿਲਗਾਮ ਅੱਤਵਾਦੀ ਹਮਲੇ ਕਾਰਨ ਪੂਰੇ ਦੇਸ਼ ਵਿੱਚ ਸੋਗ ਦੀ ਲਹਿਰ ਹੈ। ਹਰ ਪਾਸੇ ਚਰਚਾ ਹੈ ਕਿ ਸੈਲਾਨੀਆਂ ਨੂੰ ਉਹਨਾਂ ਦਾ ਧਰਮ ਪੁੱਛਣ ਤੋਂ ਬਾਅਦ ਗੋਲੀ ਮਾਰ ਦਿੱਤੀ ਗਈ। ਇਸ ਹਮਲੇ ਵਿੱਚ ਹਰਿਆਣਾ ਦੇ ਮਾਰੇ ਗਏ ਨੌਜਵਾਨ ਤੇ ਇੰਡੀਅਨ ਨੇਵੀ ਦੇ ਲੈਫਟੀਨੈਂਟ ਵਿਨੈ ਨਾਰਵਾਲ ਨੂੰ ਵੀ ਸ਼ਹੀਦ ਕੀਤਾ ਗਿਆ। ਵਿਨੈ ਨਾਰਵਾਲ ਦੇ ਸੰਸਕਾਰ ਤੋਂ ਬਾਅਦ ਉਹਨਾਂ ਦੇ ਪਿਤਾ ਦਾ ਦਰਦ ਛਲਕਿਆ ਹੈ। ਉਹਨਾਂ ਨੇ ਸਰਕਾਰ ਤੇ ਭਰੋਸਾ ਜਤਾਇਆ ਹੈ।
ਪਹਿਲਗਾਮ ਘਟਨਾ ਦੇ ਪੀੜਿਤ ਵਿਨੈ ਨਾਰਵਾਲ ਦੇ ਪਿਤਾ ਨੇ ਕਿਹਾ ਹੈ ਕਿ ਸਰਕਾਰ ਆਪਣਾ ਕੰਮ ਕਰ ਰਹੀ ਹੈ, ਸਾਨੂੰ ਸਰਕਾਰ ਤੇ ਭਰੋਸਾ ਹੈ, ਸਾਨੂੰ ਨਿਆਂ ਮਿਲੇਗਾ। ਵਿਨੈ ਨਰਵਾਲ ਦੇ ਪਿਤਾ ਨੇ ਕਿਹਾ ਹੈ ਕਿ ਉਹਨਾਂ ਦੀ ਨੂੰਹ ਵੱਲੋਂ ਸਾਰਾ ਘਟਨਾਕ੍ਰਮ ਅੱਖੀਂ ਦੇਖਿਆ ਗਿਆ ਸੀ ਤੇ ਜਿਸ ਸਦਮੇ ਵਿੱਚ ਉਹ ਹੈ ਉਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਤੋਂ ਇਲਾਵਾ ਉਹਨਾਂ ਨੇ ਸਰਕਾਰ ਵੱਲੋਂ ਚੁੱਕੇ ਜਾ ਰਹੇ ਕਦਮਾਂ ਬਾਰੇ ਵੀ ਗੱਲ ਕਰਦੇ ਹੋਏ ਕਾਫੀ ਕੁਝ ਕਿਹਾ ਹੈ।
और ठीक है, अनरिपेयरेबल, अनबियरेबल एंड अनटॉलरेबल है मेरे लिए और मेरी फैमिली के लिए, बट भगवान ही संबल देगा इसके लिए।
सर, जैसा कि कल आपकी बेटी भी कह रही थी कि बचाई जा सकती थी जान विनय की, कि 1-1.5 घंटा उनको कोई मदद नहीं मिली वहाँ।
जान कोई किसी की नहीं बचा सकता, वो प्रभु के हाथ में है।
आपकी बेटी हिमांशी भी है और कैसे उसे एक सांत्वना दे रहे हैं, एक प्रयास कर रहे हैं कि वो भी, उसने भी ऐसा मंजर देखा है जो कभी भुलाए नहीं भूला जा सकता।
देखो, उसकी विटनेस मेरी बेटी पुत्र वधू रही है। वो क्या कोई भी उसकी जगह होती तो ये बयान करने की बात नहीं है कि कितने ट्रॉमा में वो थी, नहीं कह सकता कोई।
क्योंकि आप खुद गए थे वहाँ पर, जब वहाँ पे कैसे हालात थे सर, जब क्योंकि काफ़ी ज़्यादा वहाँ पर माहौल जो था काफ़ी तनाव वाला था।
नहीं, वहाँ का एडमिनिस्ट्रेशन और सरकार अच्छी तरह से मदद कर रही थी लोगों की, ऐसा नहीं है। एम्बुलेंसेस में सबको हॉस्पिटल लेके गए, जिसको हेल्प की ज़रूरत थी उनको हेल्प भी दी उन्होंने। और गृह मंत्री, केंद्रीय गृह मंत्री अमित शाह जी ने खुद इस चीज़ की कमान संभाली।
ਵਿਨੈ ਨਰਵਾਲ ਦੇ ਪਿਤਾ ਨੇ ਕਿਹਾ ਹੈ ਕਿ ਉਹਨਾਂ ਦਾ ਬੇਟਾ ਇੱਕ ਚੰਗਾ ਇਨਸਾਨ ਸੀ, ਚੰਗਾ ਵਿਦਿਆਰਥੀ ਸੀ। ਉਹ ਇੱਕ ਲੜਾਕੂ ਪਾਇਲਟ ਬਣਨਾ ਚਾਹੁੰਦਾ ਸੀ, ਪਰ ਉਸਨੇ ਜਲ ਸੈਨਾ ਵਿੱਚ ਸੇਵਾ ਕਰਨ ਦਾ ਫੈਸਲਾ ਲਿਆ। ਸਾਨੂੰ ਪੂਰਾ ਵਿਸ਼ਵਾਸ ਹੈ ਕਿ ਸਰਕਾਰ ਇਸ ਮਾਮਲੇ ਤੇ ਜ਼ਰੂਰੀ ਕਾਰਵਾਈ ਕਰੇਗੀ।
ਅੱਜ ਪੰਜਾਬ ਕਾਂਗਰਸ ਭਵਨ ਚੰਡੀਗੜ੍ਹ ਵਿਖੇ ਪੰਜਾਬ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਮੀਡੀਆ ਸਾਹਮਣੇ ਰੂਬਰੂ ਹੋਏ, ਜਿਸ ਵਿੱਚ ਉਹਨਾਂ ਨੇ ਭਾਰਤ ਸਰਕਾਰ ਵੱਲੋਂ ਪਾਕਿਸਤਾਨ ਨਾਲ ਵਪਾਰਕ ਰਸਤਾ ਬੰਦ ਕਰਨ ਬਾਰੇ ਬਿਆਨ ਦਿੱਤਾ। ਇੱਕੋ ਇੱਕ ਜ਼ਮੀਨੀ ਰਸਤਾ ਅਟਾਰੀ ਇੰਟੀਗ੍ਰੇਟਿਡ ਚੈੱਕ ਪੋਸਟ ਨੂੰ ਤੁਰੰਤ ਬੰਦ ਕਰਨ ਦੇ ਐਲਾਨ ਬਾਰੇ ਵੜਿੰਗ ਨੇ ਪ੍ਰਤੀਕਿਰਿਆ ਦਿੱਤੀ ਹੈ।
ਬੀਤੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ ਖੇਤਰ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਸਖਤ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੀ ਹੈ। 26 ਭਾਰਤੀਆਂ ਦੀ ਮੌਤ ਤੋਂ ਬਾਅਦ ਪਾਕਿਸਤਾਨ ਨਾਲ ਲੱਗਦੇ ਬਾਰਡਰਾਂ ਉੱਤੇ ਸਖਤੀ ਕੀਤੀ ਜਾ ਰਹੀ ਹੈ। ਇਸ ਤਹਿਤ ਅੰਮ੍ਰਿਤਸਰ ਵਿਖੇ ਅਟਾਰੀ ਵਾਹਗਾ ਬਾਰਡਰ ਦੇ ਰਾਹ ਬੰਦ ਕਰ ਦਿੱਤੇ ਗਏ ਨੇ। ਇਸ ਦੇ ਨਾਲ ਹੀ ਭਾਰਤ ਵਿੱਚ ਮੌਜੂਦ ਪਾਕਿਸਤਾਨੀ ਨਾਗਰਿਕਾਂ ਨੂੰ 24 ਘੰਟੇ ਦੇ ਅੰਦਰ ਹੀ ਭਾਰਤ ਛੱਡ ਕੇ ਜਾਣ ਦੇ ਹੁਕਮ ਜਾਰੀ ਕੀਤੇ ਗਏ ਨੇ, ਜਿਸ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਮੈਂ ਇਸ ਤੇ ਕੋਈ ਜ਼ਿਆਦਾ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਲਾਂਘਾ ਬੰਦ ਹੋ ਜਾਣ ਜਾਂ ਨਹੀਂ, ਮੈਂ ਅੱਜ ਇਸ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ। ਉਹ ਤਾਂ ਗੁਰੂ ਦਾ ਘਰ ਹੈ, ਉਹਦੇ ਦਰਸ਼ਨ ਕਰਨ ਸੰਗਤਾਂ ਜਾਂਦੀਆਂ ਸਨ, ਬਹੁਤ ਸਾਰੇ ਲੋਕਾਂ ਦੇ ਸੈਂਟੀਮੈਂਟਸ ਜੁੜੇ ਹੋਏ ਹੈ। ਪਰ ਜਦੋਂ ਇਹੋ ਜਿਹੀ ਕੋਈ ਅਣਹੋਣੀ ਹੋ ਜਾਂਦੀ ਹੈ, ਉੱਥੇ ਕਿਤੇ ਨਾ ਕਿਤੇ ਫਿਰ ਦੇਸ਼ ਦੀ ਜਿਹੜੀ ਇੰਟਰਨਲ ਸਿਕਿਉਰਿਟੀ ਦਾ ਉਹਦੇ ਵਾਸਤੇ ਵੀ ਫਿਰ ਚਰਚਾ ਹੁੰਦੀ ਹੈ। ਸੋ ਮੈਨੂੰ ਲੱਗਦਾ ਕਿ ਉਹਦੇ ਤੇ ਕਿਸ ਪ੍ਰਕਾਰ ਦੀਆਂ ਅੱਗੇ, ਕਿਉਂਕਿ ਅੱਜ ਉਹਦੇ ਤੇ ਟਿੱਪਾ ਟਿੱਪਣੀ ਕਰਨੀ ਮੈਨੂੰ ਲੱਗਦਾ ਸੰਭਵ ਨਹੀਂ ਹੋਏਗੀ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਸ ਪ੍ਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪਾਕਿਸਤਾਨ ਦਾ ਰਵੱਈਆ ਕੀ ਹੈ। ਉਹ ਤਾਂ ਆਟੋਮੈਟਿਕਲੀ ਜਦੋਂ ਇਸ ਤਰ੍ਹਾਂ ਦਾ ਕਰੋਗੇ ਤਾਂ ਬੰਦ ਹੋ ਜਾਣਾ ਹੈ। ਪਰ ਪਾਕਿਸਤਾਨ ਦਾ ਇਸ ਦੇ ਵਿੱਚ ਰੋਲ ਕਿੱਦਾਂ ਦਾ ਸੀ, ਪਾਕਿਸਤਾਨ ਹੁਣ ਪੇਸ਼ ਕਿੱਦਾਂ ਆਉਂਦਾ ਹੈ ਇਸ ਗੱਲ ਤੋਂ ਬਾਅਦ, ਇਹ ਸਾਰੀਆਂ ਗੱਲਾਂ ਆਉਣ ਵਾਲੇ ਸਮੇਂ 'ਚ ਖੁੱਲ੍ਹ ਕੇ ਸਾਹਮਣੇ ਆਉਣਗੀਆਂ, ਫਿਰ ਉਹਦੇ ਤੇ ਚਰਚਾ ਕੀਤੀ ਜਾ ਸਕਦੀ ਹੈ, ਕਿਉਂਕਿ ਬੜੇ ਮੁਸ਼ਕਲਾਂ ਤੋਂ ਬਾਅਦ ਉਹ ਲਾਂਘਾ ਖੁੱਲ੍ਹਿਆ ਸੀ।
ਦੱਸ ਦਈਏ ਕਿ ਅਟਾਰੀ ਅੰਮ੍ਰਿਤਸਰ ਤੋਂ ਸਿਰਫ 28 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਤੇ ਭਾਰਤ ਦਾ ਪਹਿਲਾ ਜ਼ਮੀਨੀ ਬੰਦਰਗਾਹ ਹੈ। ਇਹ ਪਾਕਿਸਤਾਨ ਨਾਲ ਵਪਾਰ ਲਈ ਇੱਕੋ ਇੱਕ ਕਾਨੂੰਨੀ ਜ਼ਮੀਨੀ ਰਸਤਾ ਵੀ ਹੈ। ਇਹ ਚੈੱਕ ਪੋਸਟ 120 ਏਕੜ ਵਿੱਚ ਫੈਲੀ ਹੋਈ ਹੈ ਤੇ ਸਿੱਧੇ ਤੌਰ ਤੇ ਰਾਸ਼ਟਰੀ ਰਾਜਮਾਰਗ 1 ਨਾਲ ਜੁੜੀ ਹੋਈ ਹੈ। ਇਹ ਅਫਗਾਨਿਸਤਾਨ ਤੋਂ ਆਉਣ ਵਾਲੇ ਸਮਾਨ ਲਈ ਵੀ ਇੱਕ ਮਹੱਤਵਪੂਰਨ ਰਸਤਾ ਹੈ। ਬੇਸ਼ੱਕ ਭਾਰਤ ਇਸ ਫੈਸਲੇ ਨਾਲ ਪਾਕਿਸਤਾਨ ਨੂੰ ਆਰਥਿਕ ਝਟਕਾ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਅਸਲ ਝਟਕਾ ਤਾਂ ਪੰਜਾਬੀਆਂ ਨੂੰ ਲੱਗੇਗਾ।
ਪੰਜਾਬ ਦੇ ਸਰਪੰਚਾਂ ਲਈ ਵੱਡੀ ਖੁਸ਼ਖਬਰੀ ਹੈ। ਮੁੱਖ ਮੰਤਰੀ ਨੇ ਵੱਡਾ ਐਲਾਨ ਕੀਤਾ ਹੈ। ਪੰਜਾਬ ਸਰਕਾਰ ਵੱਲੋਂ ਪਿੰਡਾਂ ਦੇ ਸਰਪੰਚਾਂ ਨੂੰ 2000 ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਸਰਪੰਚਾਂ ਨੂੰ ਸਹੁੰ ਚੁੱਕਣ ਵਾਲੇ ਦਿਨ ਤੋਂ ਹੀ ਤਨਖਾਹ ਦਿੱਤੀ ਜਾਵੇਗੀ। ਇਹ ਐਲਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਡੀਗੜ੍ਹ ਦੇ ਟੈਗੋਰ ਥੀਏਟਰ ਵਿੱਚ ਪੰਚਾਇਤ ਦਿਵਸ ਤੇ ਆਯੋਜਿਤ ਇੱਕ ਸਮਾਗਮ ਦੌਰਾਨ ਦਿੱਤਾ।
ਪੰਜਾਬ ਸਰਕਾਰ ਵੱਲੋਂ ਹੁਣ ਪਿੰਡਾਂ ਦੇ ਸਰਪੰਚਾਂ ਨੂੰ ਹਰ ਮਹੀਨੇ 2000 ਰੁਪਏ ਤਨਖਾਹ ਦਿੱਤੇ ਜਾਣਗੇ। ਜਿਸ ਦਿਨ ਤੋਂ ਸਰਪੰਚਾਂ ਨੇ ਹਲਫ ਲੈਣੀ ਸ਼ੁਰੂ ਕੀਤੀ ਹੈ, ਉਸੇ ਦਿਨ ਤੋਂ ਉਹਨਾਂ ਨੂੰ ਤਨਖਾਹ ਦਿੱਤੀ ਜਾਵੇਗੀ। ਇਹ ਐਲਾਨ ਸੀਐਮ ਭਗਵੰਤ ਮਾਨ ਨੇ ਚੰਡੀਗੜ੍ਹ ਸਥਿਤ ਟੈਗੋਰ ਥੀਏਟਰ ਵਿੱਚ ਪੰਚਾਇਤ ਦਿਵਸ ਦੇ ਮੌਕੇ ਤੇ ਆਯੋਜਿਤ ਸਮਾਗਮ ਵਿੱਚ ਕੀਤਾ। ਮੁੱਖ ਮੰਤਰੀ ਨੇ ਕਿਹਾ ਕਿ ਇਹ ਤਾਂ ਬਸ ਸ਼ੁਰੂਆਤ ਹੈ, ਅਸੀਂ ਜਲਦੀ ਹੀ 2000 ਦੇ ਅੱਗੇ ਇੱਕ ਹੋਰ ਜ਼ੀਰੋ ਜੋੜਾਂਗੇ। ਉਹਨਾਂ ਦੱਸਿਆ ਕਿ ਪਹਿਲਾਂ ਸਰਪੰਚਾਂ ਨੂੰ 1200 ਰੁਪਏ ਦਿੱਤੇ ਜਾਂਦੇ ਸਨ। ਇਸ ਤੋਂ ਬਾਅਦ ਪੈਸੇ ਨਾ ਮਿਲਣ ਕਾਰਨ ਕੁਝ ਪੰਚਾਇਤਾਂ ਅਦਾਲਤ ਗਈਆਂ। ਇਸ ਤੋਂ ਬਾਅਦ ਸਰਕਾਰ ਨੇ 2019 ਵਿੱਚ ਪੈਨਸ਼ਨ ਹੀ ਬੰਦ ਕਰ ਦਿੱਤੀ।
ਇੱਥੋਂ ਡਿਮਾਂਡ ਆਈ ਸੀ ਕਿ ਦੋ ਮੈਂਬਰ ਚੁਣੇ ਨਹੀਂ ਗਏ, ਮੇਰੇ ਪੈਸੇ ਕੱਟ ਲਓ ਭਾਵੇਂ ਦੋ ਦੇ ਹੈਂ।
ਦੇਖੋ, ਐਂ ਤਾਂ ਫਿਰ ਸਾਰੇ ਪਿੰਡਾਂ ਤੇ ਹੋ ਜਾਊਗਾ। ਕੋਈ ਨਹੀਂ, ਤੁਹਾਨੂੰ ਵੈਸੇ ਜਿਹੜਾ ਕੋਈ ਪੈਸੇ ਦੀ ਕਮੀ ਨਹੀਂ ਆਉਣ ਦਿੰਦੇ, ਪਰ ਜਿੰਨਾ ਜਿਹੜੇ ਸਾਰੇ ਪੰਚਾਇਤ ਦੀ ਸਰਬਸੰਮਤੀ ਹੋਈ ਹੈ, 3000 ਦਾ ਮਤਲਬ 150 ਕਰੋੜ ਤੋਂ ਉੱਪਰ ਜਾਊਗਾ ਜੀ। ਸੋ ਅੱਜ ਮੈਂ 5-5 ਲੱਖ ਦੇ ਕੋਈ ਚੈੱਕ ਦੇਊਂਗਾ ਵੀ, ਅੱਜ ਤੋਂ ਸ਼ੁਰੂ ਕਰਨ ਲੱਗਿਆ ਇਹ ਤੇ ਪੈਸੇ ਦੇਣ ਵਾਲਾ। ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਨਾ ਕਰ ਸਕਾਂ। ਤੇ ਇੱਕ ਹੋਰ ਖੁਸ਼ਖਬਰੀ ਮੈਂ ਤੁਹਾਨੂੰ ਦੇਣੀ ਸਰਪੰਚ ਸਾਹਿਬਾਨ, ਇੱਕ ਵਾਰੀ 1200 ਰੁਪਇਆ ਕਰਤਾ ਸੀ ਸਰਪੰਚ ਨੂੰ ਪਰ ਮਹੀਨਾ ਭੱਤਾ, ਦਿੱਤੇ ਹੀ ਨਹੀਂ ਉਹਨਾਂ ਨੇ, ਦਿੱਤੇ ਹੀ ਨਹੀਂ ਜਦੋਂ ਸਰਪੰਚ ਕੋਰਟ ਚਲੇ ਗਏ।
ਉਹਨਾਂ ਕਿਹਾ ਕਿ ਅਸੀਂ ਭ੍ਰਿਸ਼ਟਾਚਾਰ ਤੇ ਨਕੇਲ ਕੱਸੀ ਹੈ। ਜਦੋਂ 200-200 ਕਿਲੋਮੀਟਰ ਤਬਾਦਲੇ ਕੀਤੇ ਗਏ ਤਾਂ ਸਿਸਟਮ ਸੁਧਰਿਆ। ਨਾਲ ਹੀ ਉਹਨਾਂ ਕਿਹਾ ਕਿ ਸਰਪੰਚਾਂ ਦੇ ਅਧਿਕਾਰਾਂ ਨੂੰ ਮਜ਼ਬੂਤ ਵੀ ਕੀਤਾ ਜਾਵੇਗਾ। ਇਸ ਦੌਰਾਨ ਉਹਨਾਂ ਸਹਿਮਤੀ ਨਾਲ ਚੁਣੀਆਂ ਪੰਚਾਇਤਾਂ ਨੂੰ 5-5 ਲੱਖ ਰੁਪਏ ਦੇ ਚੈੱਕ ਦੇਣੇ ਸ਼ੁਰੂ ਕੀਤੇ ਨੇ।
ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਹਰ ਇੱਕ ਸਿਆਸੀ ਆਗੂ ਵੱਲੋਂ ਆਪਣਾ ਪ੍ਰਤੀਕਰਮ ਦਿੱਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਅੱਜ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਸ਼ਹੀਦ ਹੋਏ ਭਾਰਤੀ ਨਾਗਰਿਕਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਹੈ। ਦਰਅਸਲ ਉਹ ਪਟਿਆਲਾ ਦਿਹਾਤੀ ਵਿੱਚ ਇੱਕ ਵਿਸ਼ੇਸ਼ ਰਿਵਿਊ ਮੀਟਿੰਗ ਕਰਨ ਵਾਸਤੇ ਪਹੁੰਚੇ ਸਨ, ਜਿਸ ਦੌਰਾਨ ਉਹਨਾਂ ਨੇ ਇਸ ਘਟਨਾ ਤੇ ਦੁੱਖ ਦਾ ਪ੍ਰਗਟਾਵਾ ਕੀਤਾ।
ਅੱਜ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਪਿਛਲੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਨਿਰਦੋਸ਼ ਸੈਲਾਨੀਆਂ ਤੇ ਹੋਇਆ ਹਮਲਾ ਬੇਹੱਦ ਨਿੰਦਣਯੋਗ ਹੈ। ਅੱਜ ਪਟਿਆਲਾ ਦਿਹਾਤੀ ਵਿੱਚ ਮੀਟਿੰਗ ਤੋਂ ਪਹਿਲਾਂ ਅਸੀਂ ਸ਼ਹੀਦ ਹੋਏ ਭਾਰਤੀ ਨਾਗਰਿਕਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ। ਪੰਜਾਬ ਦੇ ਵਾਸੀਆਂ ਨੂੰ ਅਪੀਲ ਹੈ ਕਿ ਅਸੀਂ ਸਭ ਇਕੱਠੇ ਹੋ ਕੇ ਅਮਨ ਸ਼ਾਂਤੀ ਦੀ ਰੱਖਿਆ ਲਈ ਕਾਰਜ ਕਰੀਏ। ਇਹਨਾਂ ਕਾਇਰਾਨਾ ਹਮਲਿਆਂ ਦੇ ਪਿੱਛੇ ਲੁਕ ਰਹੇ ਤੱਤਾਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦਿੱਤਾ ਜਾਵੇਗਾ।
ਰਿਵਿਊ ਮੀਟਿੰਗ ਰੱਖੀ ਸੀ। ਸਭ ਤੋਂ ਪਹਿਲਾਂ ਅਸੀਂ ਜਿਹੜੇ ਪਹਿਲਗਾਮ ਦੇ ਵਿੱਚ ਜਿਹੜਾ ਅੱਤਵਾਦੀ ਹਮਲਾ ਹੋਇਆ ਇਨੋਸੈਂਟ ਜਿਹੜੇ ਟੂਰਿਸਟ ਦੇ ਉੱਤੇ, ਉਹਨਾਂ ਦੇ ਵਿਕਟਿਮਸ ਨੂੰ ਵੀ ਪੇਡ ਹੋਮੇਜ। ਸਾਡੀਆਂ ਦਿਲ ਦੀਆਂ ਹਮਦਰਦੀਆਂ ਉਹਨਾਂ ਪਰਿਵਾਰਾਂ ਦੇ ਨਾਲ ਹੈ ਔਰ ਅਸੀਂ ਪ੍ਰਾਰਥਨਾ ਕਰਦੇ ਹਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਜਿਹੜੇ ਬੰਦੇ ਜ਼ਖਮੀ ਹੋਏ ਆ, ਉਹ ਜਲਦੀ ਸਿਹਤਯਾਬ ਹੋਣ ਤੇ ਆਪਣੇ ਪਰਿਵਾਰਾਂ ਵਿੱਚ ਜਾਣ। ਤੇ ਇਸ ਤੋਂ ਬਾਅਦ ਅਸੀਂ ਸਿੱਧਾ ਜੀ ਕਾਲੀ ਮਾਤਾ ਮੰਦਿਰ ਜਾ ਰਹੇ ਹਾਂ, ਉੱਥੇ ਜਾ ਕੇ ਵੀ ਮਾਤਾ ਦੇ ਚਰਨਾਂ ਵਿੱਚ ਪ੍ਰਾਰਥਨਾ ਕਰਾਂਗੇ। ਔਰ ਜਿਹੜੀ Nation ਹੈ ਜੀ ਸਾਰੀ, ਇਸ ਵੇਲੇ ਪੂਰੇ 140 ਕਰੋੜ ਬੰਦੇ ਜਿਹੜੇ ਹੈਗੇ ਆ, ਉਹ ਇਕਜੁੱਟ ਹੈ ਔਰ ਅਸੀਂ ਆਪਣੀ ਸਰਕਾਰ ਦੇ ਨਾਲ ਹੈ। ਅਸੀਂ ਉਮੀਦ ਕਰਦੇ ਹਾਂ ਕਿ ਪੂਰਾ ਬੀਫਿਟਿੰਗ ਰਿਪਲਾਈ। ਔਰ ਇਹਦੇ ਵਿੱਚ ਜਿਹੜੇ ਕਸ਼ਮੀਰ ਦੇ ਲੋਕਾਂ ਨੇ ਵੀ, ਜਿਸ ਤਰ੍ਹਾਂ ਇਹ ਪਹਿਲੀ ਵਾਰੀ ਹੈ ਕਿ 35 ਸਾਲ 'ਚ ਕਿ ਕੰਪਲੀਟ ਹਾਰਟ ਜਿਹੜਾ ਕਸ਼ਮੀਰ ਦੇ ਲੋਕ ਵੀ ਖੁੱਲ੍ਹ ਕੇ ਅੱਤਵਾਦ ਦੇ ਖਿਲਾਫ ਸਾਹਮਣੇ ਆਏ ਆ। ਔਰ ਜਿਹੜੇ ਇਨੋਸੈਂਟ ਬੰਦੇ ਮਰੇ ਆ ਜੀ, ਉਹਦੇ 'ਚ 28 ਜਿਹੜੇ ਹੈਗੇ ਆ ਪਰਿਵਾਰ ਵਿਚਾਰੇ, ਕੋਈ ਆਪਣਾ ਹਨੀਮੂਨ ਤੇ ਗਿਆ ਸੀ, ਐਜ਼ ਏ ਟੂਰਿਸਟ ਗਏ ਸੀ ਬੰਦਾ। ਜਦੋਂ ਮੈਨੂੰ ਪਤਾ, ਜਦੋਂ ਅਸੀਂ ਕਸ਼ਮੀਰ ਗਏ ਸੀ ਪਹਿਲੀ ਵਾਰੀ, ਬੰਦਾ ਕਿੰਨੇ ਕਿੰਨੇ ਸਾਲ ਪਲਾਨ ਕਰਦਾ ਔਰ ਵੀ ਜਿਹੜੀ ਹੈਗੀ ਆ ਉਹਨੂੰ ਕਹਿੰਦੇ ਆ ਵੀ ਧਰਤੀ ਦੇ ਉੱਤੇ ਜੰਨਤ, ਵੀ ਜੰਨਤ ਦੇਖਣੀ ਆ, ਔਰ ਕਿਹੜੀਆਂ ਸੱਧਰਾਂ ਦੇ ਨਾਲ ਜਾਂਦਾ ਹੈਗਾ। ਔਰ ਉੱਥੇ ਜਿਹੜੇ ਉਹਨਾਂ ਨੇ ਘਿਨਾਉਣੀ ਹਰਕਤ ਕੀਤੀ ਆ, ਮੈਨੂੰ ਪੂਰਾ ਯਕੀਨ ਹੈ ਜੀ, they will be brought to justice. ਸਾਨੂੰ ਪੂਰਾ ਸਾਡੀ ਸਰਕਾਰ ਔਰ ਸਾਡੇ ਜਿਹੜੇ ਸਿਕਿਉਰਿਟੀ ਫੋਰਸਸ ਹੈ, ਉਹਨਾਂ ਨੂੰ ਬੀਫਿਟਿੰਗ ਰਿਪਲਾਈ ਦੇਣਗੇ। ਬਟ ਉਹਦੇ 'ਚ ਜਿਹੜੀਆਂ ਇੱਕ ਦੋ ਚੀਜ਼ਾਂ ਜਿਹੜੀਆਂ, ਇੱਕ ਪੋਨੀ ਵਾਲਾ ਸੀ ਵਿਚਾਰਾ, ਉਹ ਆਪਣੇ ਪਰਿਵਾਰ ਦਾ ਇੱਕੋ ਹੀ ਇੱਕ ਉਹ ਜਿਹੜਾ ਆਦਲ ਸੀਗਾ, ਉਹ ਬ੍ਰੈਡ ਅਰਨਰ ਸੀਗਾ ਤੇ ਉਹ ਨਿਹੱਥਾ ਹੀ ਉਹ ਜਿਹੜਾ ਸੀਗਾ ਉਹ ਅੱਤਵਾਦੀਆਂ ਦੇ ਨਾਲ ਉਲਝ ਗਿਆ, ਕਿਉਂਕਿ ਉਹਨੂੰ ਪਤਾ ਸੀਗਾ ਸਾਡੀ ਰੋਜ਼ੀ ਰੋਟੀ ਜਿਹੜੀ ਆ ਉਹ ਸਾਡੇ ਮਹਿਮਾਨਾਂ ਤੇ ਡਿਪੈਂਡ ਕਰਦੀ ਆ, ਕਿਉਂਕਿ ਕਸ਼ਮੀਰ ਦੀ ਜਿਹੜੀ ਮੇਨ ਇਕਨੋਮੀ ਆ ਟੂਰਿਜ਼ਮ ਤੇ ਡਿਪੈਂਡ ਕਰਦੀ ਆ। ਉਸ ਬੱਚੇ ਨੇ ਔਰ ਜਿਹੜੇ ਬਾਕੀ ਦੇ ਬੰਦੇ ਜਿਹੜੇ ਅੱਤਵਾਦ ਦੇ ਖਿਲਾਫ ਖੁੱਲ੍ਹ ਕੇ ਸਾਹਮਣੇ ਆਏ ਆ, ਤੇ ਮੈਂ ਉਮੀਦ ਕਰਦਾ ਕਿ ਜਿਹੜੇ ਸਾਡੀ ਇਹ ਭਾਵਨਾ ਹੈਗੀ ਆ ਔਰ ਨੈਸ਼ਨਲ ਲੈਵਲ ਤੇ ਸਾਡੀ ਭਾਵਨਾ ਹੈਗੀ ਆ, ਤੇ ਜਿਹੜਾ ਇਹ ਹੁਣ ਇਸ ਤੋਂ ਬਾਅਦ ਜਿਹੜਾ ਹੈਗਾ ਇਹ ਆਤੰਕਵਾਦ ਦਾ ਜਿਹੜਾ ਹੈਗਾ ਉਹ ਜੜ੍ਹੋਂ ਹੀ ਖਾਤਮਾ ਕੀਤਾ ਜਾਏਗਾ। ਔਰ ਸਾਰੀਆਂ ਪਾਰਟੀਆਂ, ਸਾਰੇ ਜਣੇ ਅਸੀਂ ਜਿਹੜੇ ਹੈਗੇ, ਗਵਰਨਮੈਂਟ ਨੇ ਆਲ ਪਾਰਟੀ ਮੀਟਿੰਗ ਵੀ ਬੁਲਾਈ ਔਰ ਸਾਰੇ ਇਹਦੇ ਵਾਸਤੇ ਕਰਨਗੇ।
ਤਾਂ ਕਸ਼ਮੀਰ ਵਿੱਚ ਹੋਏ ਹਮਲੇ ਤੋਂ ਬਾਅਦ ਪੰਜਾਬ ਦੀ ਹਰ ਸਿਆਸੀ ਧਿਰ ਨੇ ਇਸ ਹਮਲੇ ਨੂੰ ਨਿੰਦਣਯੋਗ ਘਟਨਾ ਦੱਸਿਆ ਹੈ। ਇਸੇ ਦੇ ਨਾਲ ਪੰਜਾਬ ਸਰਕਾਰ ਵੱਲੋਂ ਵੀ ਪੰਜਾਬ ਦੇ ਵਿੱਚ ਸੁਰੱਖਿਆ ਇੰਤਜ਼ਾਮਾਂ ਨੂੰ ਪੁਖਤਾ ਕਰਨ ਦੇ ਲਈ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤਾਂ ਕਿ ਪੰਜਾਬ ਦੇ ਲੋਕ ਵੀ ਸੁਰੱਖਿਅਤ ਮਹਿਸੂਸ ਕਰਨ।
ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਸੈਲਾਨੀਆਂ ਤੇ ਹੋਏ ਦਰਦਨਾਕ ਅੱਤਵਾਦੀ ਹਮਲੇ ਮਗਰੋਂ ਦੇਸ਼ ਭਰ ਵਿੱਚ ਰੋਸ ਹੈ। ਵੱਖ-ਵੱਖ ਥਾਵਾਂ ਤੇ ਲੋਕਾਂ ਵੱਲੋਂ ਕੈਂਡਲ ਮਾਰਚ ਤੇ ਹੋਰ ਤਰੀਕਿਆਂ ਨਾਲ ਆਪਣਾ ਰੋਸ ਪ੍ਰਗਟ ਕਰਨ ਦੇ ਨਾਲ-ਨਾਲ ਹਮਲੇ ਵਿੱਚ ਜਾਨ ਗਵਾਉਣ ਵਾਲਿਆਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤੇ ਉਧਰ ਪੰਜਾਬ ਵਿੱਚ ਵੀ ਲੋਕਾਂ ਵੱਲੋਂ ਵੱਡੇ ਪੱਧਰ ਤੇ ਇਸ ਹਮਲੇ ਦੀ ਨਿੰਦਾ ਕੀਤੀ ਜਾ ਰਹੀ ਹੈ। ਇਸੇ ਤਹਿਤ ਅੱਜ ਵਾਹਗਾ ਬਾਰਡਰ ਤੇ ਪਾਕਿਸਤਾਨ ਖਿਲਾਫ ਕਾਂਗਰਸ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ।
ਪੰਜਾਬ ਕਾਂਗਰਸ ਨੇ ਵਾਹਗਾ ਬਾਰਡਰ ਪਾਕਿਸਤਾਨ ਸਰਹੱਦ ਤੇ ਪਾਕਿਸਤਾਨ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ। ਇਸ ਰੋਸ ਪ੍ਰਦਰਸ਼ਨ ਦੀ ਅਗਵਾਈ ਡਾਕਟਰ ਰਾਜਕੁਮਾਰ ਵੇਰਕਾ ਨੇ ਕੀਤੀ। ਉਹਨਾਂ ਕਿਹਾ ਕਿ ਅਜਿਹੇ ਮਾੜੇ ਅਨਸਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
कि आज पाकिस्तान ने कायराना हरकत की है और उस जालिम पाकिस्तान सरकार ने अपने गुंडों को भेज करके, अपने लोगों को भेज करके हिंदुस्तान के हिंदुओं की हत्याएं करवाई है।
ਆਂਡੀ ਉਹ ਦਿੱਲੀ ਪੋਸਟ ਅੱਗੇ ਆ ਗਏ। ਪਰੇ ਕਰ ਲਓ ਭਾਈ ਫਿਰ। ਓਏ ਅਸੀਂ ਤਾਂ ਪਰੇ ਕੀਤਾ ਵੀਰ।
और सबसे दुखांत इस बात का है कि वहां पूछ पूछ के कि तुम्हारी जात क्या है, तुम कहाँ के रहने वाले हो। और उस विषय में आज भारत सरकार से भी हम कहना चाहते हैं कि हम आपसे कोई बहुता सवाल जवाब करना नहीं चाहते, लेकिन हम चाहते हैं कि 56 इंच का जो सीना है अब वो नजर आना चाहिए, अब वो पता चलना चाहिए।
ਉਹ ਆਈਡੀ ਦਿੱਲੀ ਪੋਸਟ ਦੀ ਪਰੇ ਕਰ ਲਓ ਭਾਜੀ, ਥੋੜਾ ਪਿੱਛੇ ਕਰ ਲਓ ਨਾ।
दूसरी बात मैं कहना चाहता हूं कि आज भी हजारों की तादाद में हमारे लोग वहां फंसे हुए हैं।
ਆਈਡੀਆਂ ਤਾਂ ਚੁੱਕ ਰਿੰਟੂ, ਤੇਰੀ ਆਈਡੀ ਨਹੀਂ ਆਂਡੀਆਂ
आज हजारों हमारे सैलानी हिंदुस्तानी जम्मू कश्मीर में फंसे हुए हैं, लेकिन उन्हें ब्लैकमेल किया जा रहा है।
ਤੇ ਆਂਡੀ ਯਾਰ ਆਈਡੀ ਤੂੰ ਇੱਥੇ ਕਿਹਦੇ ਤੇ ਰੱਖਣ ਦੇ ਆਈਡੀ?
आज भारत की सरकार उनका कोई ध्यान नहीं कर रही। आज 60-70 हजार रुपया उनको जहाज की टिकटों पे खर्च करना पड़ रहा है। और हम ये चाहते हैं कि भारत सरकार तुरंत प्रभाव में स्पेशल फ्लाइटें लगाए वहां पे और लोगों को वहां से लेकर के आए, उनको घरों तक पहुंचाएं, क्योंकि उनके घर के लोग आज भी इस बात को लेकर चिंता में हैं, आज भी इस बात को लेकर दुखी हैं। वो देख रहे हैं कि भारत सरकार का क्या एक्शन है। हम ये चाहते हैं कि देश पूरा आपके साथ है।
ਦੱਸ ਦਈਏ ਕਿ ਪਹਿਲਗਾਮ ਹਮਲੇ ਤੋਂ ਬਾਅਦ ਅਟਾਰੀ ਵਾਹਗਾ ਤੇ ਵੱਡੀ ਗਿਣਤੀ ਵਿੱਚ ਫੌਜ ਤਾਇਨਾਤ ਕੀਤੀ ਗਈ ਹੈ। ਜਿਹੜੇ ਸੈਲਾਨੀ ਅਕਸਰ ਰਿਟਰੀਟ ਸੈਰੇਮਨੀ ਵੇਖਣ ਲਈ ਆ ਰਹੇ ਸਨ, ਹੁਣ ਉਹਨਾਂ ਨੂੰ ਇੱਥੋਂ ਹੀ ਵਾਪਸ ਜਾਣ ਦੇ ਹੁਕਮ ਦਿੱਤੇ ਗਏ ਨੇ। ਇਸ ਦੌਰਾਨ ਸੈਲਾਨੀਆਂ ਦਾ ਕਹਿਣਾ ਹੈ ਕਿ ਭਾਰਤ ਸਰਕਾਰ ਦਾ ਇਹ ਫੈਸਲਾ ਵਧੀਆ ਹੈ। ਪਹਿਲਗਾਮ 'ਚ ਜੋ ਕੁਝ ਹੋਇਆ, ਉਸ ਨੂੰ ਵੇਖਦੇ ਹੋਏ ਸਖਤ ਫੈਸਲਾ ਲੈਣਾ ਜ਼ਰੂਰੀ ਸੀ।
ਦੇਸ਼ ਭਰ ਵਿੱਚ ਪਹਿਲਗਾਮ ਅੱਤਵਾਦੀ ਹਮਲੇ ਦੀ ਨਿੰਦਾ ਹੋ ਰਹੀ ਹੈ। ਘਟਨਾ ਦੀ ਨਿੰਦਾ ਕਰਦਿਆਂ ਲੁਧਿਆਣਾ ਗਿੱਲ ਬਾਈਪਾਸ ਨਜ਼ਦੀਕ ਜ਼ਿਲ੍ਹਾ ਭਾਜਪਾ ਵੱਲੋਂ ਅੱਤਵਾਦ ਦਾ ਪੁਤਲਾ ਫੂਕਿਆ ਗਿਆ। ਇਸ ਦੌਰਾਨ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਰਮਿੰਦਰ ਸਿੰਘ ਸੰਗੋਵਾਲ ਅਤੇ ਭਾਜਪਾ ਦੇ ਬੁਲਾਰੇ ਪ੍ਰਿਤਪਾਲ ਸਿੰਘ ਪਲੀਏਵਾਲ ਵੀ ਮੌਜੂਦ ਰਹੇ, ਜਿੱਥੇ ਉਹਨਾਂ ਅੱਤਵਾਦ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਹੈ।
ਲੁਧਿਆਣਾ ਵਿੱਚ ਭਾਜਪਾ ਨੇ ਅੱਤਵਾਦ ਦਾ ਪੁਤਲਾ ਫੂਕਿਆ ਹੈ। ਇਸ ਦੌਰਾਨ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਰਮਿੰਦਰ ਸਿੰਘ ਸੰਗੋਵਾਲ ਦਾ ਕਹਿਣਾ ਹੈ ਕਿ ਇਹ ਸਾਰੀ ਘਟਨਾ ਨੂੰ ਲੈ ਕੇ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ ਹੈ।
ਆ ਬੀਤੇ ਦਿਨਾਂ ਵਿੱਚ ਜੋ ਘਿਨਾਉਣੀ ਘਟਨਾ ਇਹਨਾਂ ਨੇ ਸਾਡੇ ਕਸ਼ਮੀਰ ਦੇ ਵਿੱਚ ਕੀਤੀ ਆ, ਅਸੀਂ ਇਹਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਅਤੇ ਪਾਕਿਸਤਾਨ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਤੂੰ ਜੇ ਇਹਨਾਂ ਗੰਦੀਆਂ ਘਟੀਆ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ, ਉਹਨੂੰ ਅਮਨ ਅਮਾਨ ਨਾਲ ਰਹਿਣਾ ਚਾਹੀਦਾ ਸਾਰਿਆਂ ਨੂੰ। ਸਾਡੇ ਹਿੰਦੂ ਵੀਰ ਜੋ ਜਿਸ ਧਰਤੀ ਦੇ ਉੱਤੇ ਰਹਿੰਦੇ ਸੀ, ਸਾਡੀ ਉਹ ਧਰਤੀ ਆ, ਅੱਜ ਉੱਥੇ ਸੈਲਾਨੀਆਂ ਨੂੰ ਘੁੰਮਣ ਜਾਣ ਦਾ ਵੀ ਇਹ ਹੱਕ ਖੋਹਣਾ ਚਾਹੁੰਦੇ ਨੇ। ਅਸੀਂ ਇਹਨਾਂ ਨੂੰ ਸਬਕ ਸਿਖਾਵਾਂਗੇ। ਜੋ ਵਾਰਦਾਤ ਜਿਨ੍ਹਾਂ ਨੇ ਉਹ ਕੀਤੀ ਆ, ਜੋ ਸੀਗੇ ਚਾਰ ਬੰਦੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਮੋਦੀ ਸਾਹਿਬ ਨੇ ਐਕਸ਼ਨ ਲਿਆ ਵਾ, ਅਮਿਤ ਸ਼ਾਹ ਜੀ ਉੱਥੇ ਬੈਠੇ ਨੇ। ਸਾਡੀ ਸਮੁੱਚੀ ਜਿਹੜੀ ਭਾਰਤ ਸਰਕਾਰ ਆ, ਉਹ ਉਹਨਾਂ ਨੂੰ ਬਹੁਤ ਜਲਦੀ ਖਤਮ ਕਰਕੇ ਇਹ ਸਬਕ ਸਿਖਾਊਗੀ ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹੀ ਹਰਕਤ ਨਾ ਕਰੇ।
ਉਧਰ ਗੱਲਬਾਤ ਕਰਦਿਆਂ ਭਾਜਪਾ ਦੇ ਬੁਲਾਰੇ ਪ੍ਰਿਤਪਾਲ ਸਿੰਘ ਬਲੀਏਵਾਲ ਨੇ ਕਿਹਾ ਹੈ ਕਿ ਅਜਿਹੀਆਂ ਘਟਨਾਵਾਂ ਨੂੰ ਲੈ ਕੇ ਮੋਦੀ ਸਰਕਾਰ ਸਖਤ ਹੈ ਅਤੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ।
ਕਾਇਰਾਨਾ ਹਮਲਾ ਸਾਡੇ ਦੇਸ਼ ਦੇ ਉੱਪਰ ਹੋਇਆ ਤੇ ਉਹ ਜਿਹੜੇ ਸ਼ਹੀਦ ਹੋਏ ਨੇ, ਕਿਉਂਕਿ ਉੱਥੇ ਮਾਰੇ ਨਹੀਂ ਗਏ, ਉਹਨਾਂ ਨੇ ਆਪਣੇ ਵਤਨ ਦੇ ਲਈ ਸ਼ਹਾਦਤ ਦਿੱਤੀ ਹੈ ਤੇ ਉਹ ਆਤੰਕਵਾਦ ਦੇ ਖਿਲਾਫ ਅੱਜ ਅਸੀਂ ਜ਼ਿਲ੍ਹਾ ਲੁਧਿਆਣਾ ਦਿਹਾਤੀ ਵੱਲੋਂ ਸੰਗੋਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਪੁਤਲਾ ਫੂਕਿਆ ਵਾ। ਇਹ ਦੱਸਣ ਲਈ ਫੂਕਿਆ ਵਾ ਕਿ ਟੈਰਰਿਸਟ ਜਿਹੜੇ ਹੁੰਦੇ ਨੇ, ਉਹਨਾਂ ਦੀ ਕੋਈ ਜਮਾਤ ਨਹੀਂ ਹੁੰਦੀ ਤੇ ਇਹ ਜਿਹੜੀ ਬਰਬਰਤਾ ਸਾਡੇ ਦੇਸ਼ ਦੇ ਨਾਗਰਿਕਾਂ ਦੇ ਉੱਪਰ ਹੋਈ ਆ, ਜਿਹੜਾ ਹਮਲਾ ਦੇਸ਼ ਦੇ ਉੱਪਰ ਹੋਇਆ, ਇਹਨੂੰ ਹਿੰਦੁਸਤਾਨ ਬਰਦਾਸ਼ਤ ਨਹੀਂ ਕਰੂਗਾ। ਜਿਵੇਂ ਪਿਛਲੀ ਵਾਰ ਇਹਨਾਂ ਨੇ ਇਹ ਚੀਜ਼ ਕੀਤੀ ਸੀ ਤੇ ਉਹਦੇ ਅੰਜਾਮ ਜਿਹੜੇ ਸੀਗੇ, ਉਹ ਨਰਿੰਦਰ ਮੋਦੀ ਦੀ ਸਰਕਾਰ ਨੇ ਕੀਤੇ ਸੀ। ਸਾਨੂੰ ਵੀ ਉਮੀਦ ਹੈ ਕਿ ਐਸਾ ਹੀ ਹੁਣ ਦੁਬਾਰਾ ਇੱਕ ਸਬਕ ਸਿਖਾਉਣ ਵਾਲਾ ਜਿਹੜਾ ਪਾਕਿਸਤਾਨ ਤੇ ਚਾਈਨਾ ਰਲ ਕੇ ਦੇਸ਼ ਦੇ ਖਿਲਾਫ ਇਹ ਸਾਜ਼ਿਸ਼ਾਂ ਰਚ ਰਹੇ ਨੇ, ਤੇ ਸਾਡੀ ਦੇਸ਼ ਤੇ ਅਖੰਡਤਾ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਨੂੰ ਹਿੰਦੁਸਤਾਨ ਦੇ ਨਾਗਰਿਕ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ।
ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਵੱਖ-ਵੱਖ ਜ਼ਿਲ੍ਹਿਆਂ ਦੇ ਨਸ਼ਾ ਤਸਕਰਾਂ ਤੇ ਕਾਰਵਾਈ ਚੱਲ ਰਹੀ ਹੈ। ਅੱਜ ਤਾਜ਼ਾ ਕਾਰਵਾਈ ਸੰਗਰੂਰ ਵਿੱਚ ਵੇਖਣ ਨੂੰ ਮਿਲੀ, ਜਿੱਥੇ ਪੀਲੇ ਪੰਜੇ ਨਾਲ ਨਸ਼ਾ ਤਸਕਰਾਂ ਦੇ ਘਰ ਢਾਹ ਦਿੱਤੇ ਗਏ। ਇਸ ਦੌਰਾਨ ਪੁਲਿਸ ਤੋਂ ਇਲਾਵਾ ਜ਼ਿਲ੍ਹਾ ਪ੍ਰਸ਼ਾਸਨ ਵੀ ਮੌਜੂਦ ਰਿਹਾ। ਪੁਲਿਸ ਨੇ ਨਸ਼ਾ ਤਸਕਰਾਂ ਨੂੰ ਅਜਿਹੀਆਂ ਕਾਰਵਾਈਆਂ ਤੋਂ ਬਚਣ ਲਈ ਸੁਧਰਨ ਦੀ ਸੇਧ ਦਿੱਤੀ ਹੈ। ਸੰਗਰੂਰ ਤੇ ਮੰਡੀ ਬੋਰਡ ਦੀ ਹਦੂਦ ਅੰਦਰ ਆਉਂਦੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕਰਨ ਵਾਲੇ ਦੇ ਘਰ ਤੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਅਧੀਨ ਕਾਰਵਾਈ ਕੀਤੀ ਗਈ ਹੈ। ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਦੀ ਸਾਂਝੀ ਟੀਮ ਮੌਕੇ ਤੇ ਮੌਜੂਦ ਸੀ। ਇਸ ਦੌਰਾਨ ਸੰਗਰੂਰ ਦੇ ਐਸਪੀ ਨਵਰੀਤ ਸਿੰਘ ਨੇ ਦੱਸਿਆ ਕਿ ਮੰਡੀ ਬੋਰਡ ਦੀ ਸੈਕਟਰੀ ਦੀ ਇੱਕ ਦਰਖਾਸਤ ਤੇ ਇਹ ਕਾਰਵਾਈ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਹ ਵਿਅਕਤੀ ਛੁੱਟੀ ਵਾਲੇ ਦਿਨ ਹੀ ਨਾਜਾਇਜ਼ ਉਸਾਰੀ ਦਾ ਕਾਰਜ ਕਰਦਾ ਸੀ, ਜਿਸ ਤੇ ਪਹਿਲਾਂ ਵੀ ਮਾਮਲੇ ਦਰਜ ਨੇ।
ਇਹ ਸੈਕਟਰੀ ਮੰਡੀ ਬੋਰਡ ਜਿਹੜੇ ਹੈਗੇ ਆ ਇੱਥੇ ਨਰਿੰਦਰ ਸਿੰਘ, ਉਹਨਾਂ ਵੱਲੋਂ ਇੱਕ ਲੈਟਰ 18 ਤਰੀਕ ਨੂੰ ਮਾਣਯੋਗ ਡੀਸੀ ਸਾਹਿਬ ਨੂੰ ਲਿਖਿਆ ਗਿਆ ਸੀਗਾ ਕਿ ਇੱਥੇ ਕੋਈ ਮੰਡੀ ਦੇ ਏਰੀਏ ਦੇ ਵਿੱਚ ਕੋਈ ਨਜਾਇਜ਼ ਉਸਾਰੀ ਕਰ ਰਿਹਾ ਹੈਗਾ, ਤੇ ਉਹਨਾਂ ਨੇ ਬਕਾਇਦਾ ਲਿਖਿਆ ਕਿ ਉਹ ਜਿਸ ਦਿਨ ਛੁੱਟੀ ਹੁੰਦੀ ਹੈ, ਛੁੱਟੀ ਦਾ ਫਾਇਦਾ ਉਠਾਉਂਦੇ ਹੋਏ ਉਸਾਰੀ ਕਰਦਾ, ਬਾਰ-ਬਾਰ ਇਹਨੂੰ ਰੋਕਿਆ ਜਾਂਦਾ, ਰੋਕਣ ਦੇ ਬਾਵਜੂਦ ਵੀ ਇਹ ਰੁਕਦਾ ਨਹੀਂਗਾ ਬੰਦਾ। ਉਹ ਵੱਖਰੀ ਗੱਲ ਆ ਵੀ ਜਦੋਂ ਅਸੀਂ ਇਹਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਤੇ ਇਹਦੇ ਖਿਲਾਫ 12-13 ਮੁਕੱਦਮੇ ਐਨਡੀਪੀਐਸ ਦੇ ਦਰਜ ਨੇ। ਇਹਦੀ ਬੇਲ ਵੀ ਹਾਈ ਕੋਰਟ ਤੋਂ ਰਿਜੈਕਟ ਹੋ ਚੁੱਕੀ ਹੈ ਤੇ ਇਹੋ ਜਿਹੇ ਬੰਦਿਆਂ ਦੇ ਖਿਲਾਫ ਚਲੋ ਸੰਗਰੂਰ ਦੇ ਵਿੱਚ ਦੋ ਪਿੱਛੇ ਜੇ ਉੱਥੇ ਜਿਹੜਾ ਈਓ ਸੀਗੇ ਆਪਣਾ ਸੰਗਰੂਰ, ਉਹਨਾਂ ਨੇ ਦੋ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਸੀ, ਉੱਥੇ ਅਸੀਂ ਗਏ ਸੀਗੇ। ਇਸ ਤੋਂ ਪਹਿਲਾਂ ਸੁਨਾਮ ਇੱਕ ਪਹਿਲਾਂ ਕੀਤੀ ਗਈ ਸੀ, ਇਹ ਹੁਣ ਚੌਥੀ ਪ੍ਰਾਪਰਟੀ ਹੈ। ਤੇ ਬਾਈ ਚਾਂਸ ਇਹ ਹੈ ਵੀ ਇਹ ਸਾਰੇ ਹੀ ਬੰਦੇ ਨਸ਼ੇ ਨਾਲ ਰਿਲੇਟਡ ਹੈਗੇ ਆ। ਇਹਦੇ ਖਿਲਾਫ ਵੀ ਮੈਂ ਤੁਹਾਨੂੰ ਦੱਸਿਆ 12 ਤੋਂ 13 ਮੁਕੱਦਮੇ ਦਰਜ ਹੈ ਤੇ ਇਹਦੀ ਬੇਲ ਹਾਈ ਕੋਰਟ ਤੋਂ ਡਿਸਮਿਸ ਹੋ ਚੁੱਕੀ ਹੈ। ਨਹੀਂ, ਕਿਸੇ ਵੱਲੋਂ ਕੋਈ ਵਿਰੋਧ ਨਹੀਂ ਕੀਤਾ ਗਿਆ, ਸਗੋਂ ਜਦੋਂ ਇਹੋ ਜਿਹੀ ਕਾਰਵਾਈ ਹੁੰਦੀ ਹੈ ਉੱਥੇ ਆ ਕੇ ਲੋਕ ਜ਼ਰੂਰ ਗੱਲ ਕਰਦੇ ਆ, ਦੂਰ ਦੇ ਰਿਸ਼ਤੇਦਾਰਾਂ ਨੂੰ ਭੇਜ ਦਿੰਦੇ ਆ ਕਿ ਅੱਗੇ ਤੋਂ ਸਾਨੂੰ ਇੱਕ ਮੌਕਾ ਦਿੱਤਾ ਜਾਏ ਜੀ, ਅਸੀਂ ਇਹੋ ਜਿਹਾ ਕੁਝ ਨਹੀਂ ਕਰਾਂਗੇ। ਪਰ ਇਹ ਜਿਹੜੀ ਪ੍ਰਾਪਰਟੀਆਂ ਮੈਂ ਤੁਹਾਨੂੰ ਦੱਸਿਆ ਬਾਰ-ਬਾਰ ਵੀ ਸਿਵਲ ਪ੍ਰਸ਼ਾਸਨ ਵੱਲੋਂ ਆਇਡੈਂਟੀਫਾਈ ਕੀਤੀਆਂ ਗਈਆਂ ਕਿ ਇਹ ਜਿਵੇਂ ਇਹ ਵੀ ਹੁਣ ਮੰਡੀ ਦੇ ਏਰੀਏ ਦੇ ਵਿੱਚ ਇਹ ਬਣਾ ਰਿਹਾ ਸੀ ਤੇ ਧੱਕੇ ਨਾਲ ਬਣਾਈ ਜਾ ਰਿਹਾ ਸੀ। ਜਿੱਦਣ ਕਿਤੇ ਛੁੱਟੀ ਹੁੰਦੀ ਸੀ ਉਦਣ ਮਾੜਾ ਜਿਹਾ ਕੰਮ ਸਟਾਰਟ ਕਰ ਲਿਆ, ਫਿਰ ਜਿੱਦਣ ਕੰਮ ਵਾਲਾ ਦਿਨ ਹੁੰਦਾ ਉਦਣ ਬੰਦ ਕਰਤਾ ਤੇ ਰੁਕ ਨਹੀਂ ਸੀ ਰਿਹਾ, ਤੇ ਫਿਰ ਉਹਨਾਂ ਨੇ ਤਾਂ ਇਹ ਪ੍ਰੋਸੀਡ ਕੀਤਾਗਾ। ਨਸ਼ਾ ਤਸਕਰਾਂ ਨੂੰ ਹੁਣ ਚੇਤਾਵਨੀ ਦੇਣ ਦਾ ਟਾਈਮ ਨਹੀਂਗਾ, ਚੇਤਾਵਨੀਆਂ ਬਹੁਤ ਦੇਤੀਆਂ। ਨਸ਼ਾ ਤਸਕਰਾਂ ਦੇ ਖਿਲਾਫ ਤਾਂ ਹੁਣ ਸਖਤ ਕਾਰਵਾਈ ਦਾ ਟਾਈਮ ਹੈ ਤੇ ਅਸੀਂ ਬਿਲਕੁਲ ਹੱਥ ਧੋ ਕੇ ਪਿੱਛੇ ਪਏ ਹੋਏ ਹਾਂ। ਜਿਹੜੇ ਬੰਦੇ ਹੱਲੇ ਵੀ ਨਹੀਂ ਹਟ ਰਹੇ ਉਹਨਾਂ ਦੇ ਮੁਕੱਦਮੇ ਦਰਜ ਹੋ ਰਹੇ ਨੇ।
ਪੰਜਾਬ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਨਾਮ ਦੀ ਇੱਕ ਮੁਹਿੰਮ 1 ਮਾਰਚ 2025 ਤੋਂ ਆਰੰਭੀ ਹੈ। ਸਰਕਾਰ ਨੇ ਦਾਅਵਾ ਕੀਤਾ ਹੈ ਕਿ ਇਹ ਮੁਹਿੰਮ ਲਗਾਤਾਰ ਦਿਨ ਰਾਤ 3 ਮਹੀਨੇ ਚੱਲੇਗੀ ਅਤੇ 3 ਮਹੀਨਿਆਂ ਅੰਦਰ ਪੰਜਾਬ ਵਿੱਚੋਂ ਨਸ਼ਾ ਖਤਮ ਕਰ ਦਿੱਤਾ ਜਾਵੇਗਾ। ਇਸ ਮੁਹਿੰਮ ਦੀ ਨਿਗਰਾਨੀ ਪੰਜਾਬ ਸਰਕਾਰ ਦੇ 5 ਕੈਬਨਿਟ ਮੰਤਰੀਆਂ ਤੇ ਆਧਾਰਿਤ ਕਮੇਟੀ ਕਰ ਰਹੀ ਹੈ। 12 ਮਾਰਚ 2025 ਨੂੰ ਇਸ ਕਮੇਟੀ ਦੇ ਮੈਂਬਰ ਅਤੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਦਾਅਵਾ ਕੀਤਾ ਸੀ ਕਿ ਇਹ ਮੁਹਿੰਮ ਸਫਲਤਾਪੂਰਵਕ ਚੱਲ ਰਹੀ ਹੈ।
ਹਾਲ ਦੀ ਘੜੀ ਪੰਜਾਬ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।